ਇਹ ਗੱਲ ਤਾਂ ਹੈ ਜੱਸ, ਜ਼ਿੰਦਗੀ 'ਚ ਦੋਸਤ ਹੋਣ ਤਾਂ ਤੁਹਾਡੇ ਵਰਗੇ ਹੋਣ, ਲੋੜ ਪੈਣ ਤੇ ਜਦੇ ਖੜ ਜਾਂਦੇ ਨੇ ਨਾਲ।
ਉਹ ਜੇ ਦੋਸਤ ਮਾੜੇ ਟੱਕਰ ਜਾਣ, ਜ਼ਿੰਦਗੀ ਵੀ ਤਬਾਹ ਹੋ ਜਾਂਦੀ ਹੈ।
ਇਹ ਤਾਂ ਗੱਲ ਹੈ, ਪਰ ਇੱਕ ਗੱਲ ਹੋਰ ਵੀ ਹੈ, ਦੋਸਤ ਆਸ਼ਕ ਵੀ ਨਹੀਂ ਹੋਣੇ ਚਾਹੀਦੇ।
ਹੂੰ ਇਹਦੇ ਵਰਗੇ।
ਮੈਂ ਨਾ ਮੈਨੂੰ ਕਹਿ ਰਿਹਾ
ਉਹ ਨਹੀਂ, ਤੈਨੂੰ ਕਾਹਦੇ ਵਾਸਤੇ ਤਾਂ ਗੱਲ ਕਰਦੇ ਆ ਵੈਸੇ।
ਹਾਂ
ਹੈ
ਹਾਲ ਲੱਗੀ ਤੁਹਾਡੀ ਨਜ਼ਰ, ਆਪਣਾ ਦਾ ਫੋਨ ਡਾਊਨ ਹੋ ਗਿਆ ਯਾਰ। ਫੋਨ
ਲੈ,
ਚੱਲ ਸ਼ੁਕਰ ਹੈ।
ਲਈ ਯਾਰ ਮਾੜਾ ਜਿਹਾ, ਭਾਬੀ ਨਾਲ ਗੱਲ ਕਰਨੀ ਹੈ, ਮਾੜਾ ਗੱਲ ਕਰਨੀ ਹੈ।
ਤੈਂ ਕੀ ਕਰਨਾ? ਲੈ ਕਰ ਲੈ।
ਹੈਲੋ, ਉਹ ਹਾਂ ਮੈਂ ਦੋਸਤ ਨੂੰ, ਹਾਂ ਹਾਂ ਮੈਂ ਇਹਨਾਂ ਨੂੰ ਕਹਿ ਦੇਣਾ ਤੈਨੂੰ ਪਾਰਕ 'ਚ ਉਤਾਰ ਦੇਣਗੇ।
ਹੋਰ ਜੋ ਮਰਜ਼ੀ ਹੋਵੇ, ਬੰਦਾ ਆਸ਼ਕ ਨਾ ਹੋਵੇ ਇਹਦੇ
ਹਾਂ,
ਠੀਕ ਹੈ, ਮੈਂ ਆ ਗਿਆ ਬਈ, ਮੈਨੂੰ ਪਾਰਕ 'ਚ ਉਤਾਰ ਦੂੰਗੇ ਯਾਰ?
ਵਾਂਗੂ। ਇੱਕ ਮਿੰਟ ਫੋਨ ਬੰਦ ਹੋਇਆ ਜਦੀ ਚੱਕ ਲੈ।
ਤੈਂ ਕੀ ਕਰਨ ਜਾਣਾ?
ਉਹ ਲਾ
ਭਾਬੀ ਨੂੰ ਮਿਲਣਾ ਯਾਰ।
ਉਹ ਲੈ,
ਯਾਰ ਉਤਾਰ ਦੋ ਯਾਰ।
ਚੱਲ।
ਅਸੀਂ ਵੀ ਚੱਲਾਂਗੇ ਨਾਲ।
ਹਾਂ
ਠੀਕ ਹੈ ਬਈ, ਚੱਲ ਮੈਂ ਉਤਾਰ ਯਾਰ।
ਠੀਕ ਹੈ, ਲੈ ਇਹਨੂੰ ਰੋਕ ਦੇ, ਆਪਾਂ ਚੱਲਦੇ ਹਾਂ। ਅਸੀਂ ਜਾਈਏ।
ਆਪਾਂ ਚੱਲਦੇ ਆ।
ਬਾਈ ਖੜ ਜਾ ਯਾਰ, ਮੈਂ ਦਸ ਮਿੰਟ ਚ ਆਇਆ।
ਅਸੀਂ ਮਾੜਾ ਬਾਜ਼ਾਰ ਚ ਜਾਈਏ।
ਓਏ ਅਸੀਂ ਚੱਲਦੇ ਹਾਂ, ਅਸੀਂ ਕੀ ਕਰਾਂਗੇ?
ਓਏ ਬਾਈ ਨਹੀਂ ਮੇਰਾ ਫਿਰ ਦਸ ਮਿੰਟ ਪੂਰੀ ਖੜ ਜਾ ਯਾਰ।
ਚੱਲ ਜਾ, ਛੇਤੀ ਆ ਜੀ ਫਿਰ।
ਚੰਗਾ ਚੰਗਾ ਚੰਗਾ।
ਆ ਗਈ ਕਰਾਂ ਛੇਤੀ।
ਹੋਰ ਫਿਰ ਆਪਾਂ ਕੀ ਕਰੀਏ ਹੁਣ?
ਆਪਾਂ ਇੱਥੇ ਨਾ ਲਾ ਲਈਏ
ਟਾਈਮ ਲਾਊਗਾ ਹੁਣ।
ਚੱਲ ਇਹਨੇ ਇੱਥੇ ਬਹਿਣੇ ਦੇਖਦੇ ਆ, ਦਸ ਮਿੰਟ ਰੀਲਾਂ ਦੇਖ ਲੈਣਾ ਹੁਣ।
ਚੱਲ ਆ ਜਾ ਫਿਰ।
ਕਿੱਥੇ ਬੈਠੀ ਹੈ? ਉਹ ਬੈਠੀ ਆ।
ਕਿੰਨਾ ਟਾਈਮ ਹੋ ਗਿਆ, ਹਾਲੇ ਤੱਕ ਆਏ ਨਹੀਂ।
ਕੀ ਗੱਲ ਹੈ, ਕਿਵੇਂ ਗੁੱਸੇ ਵਿੱਚ ਬੈਠੇ ਹੋ?
ਹੁਣ ਆਏ ਹੋ ਤੁਸੀਂ, ਫਿਰ ਤੁਸੀਂ ਕਹਿੰਦੇ ਮੈਂ ਨਾਲ ਲੜਦੀ ਆ।
ਓ ਯਾਰ ਯਾਰ ਤੁਹਾਨੂੰ ਪਤਾ ਤਾਂ ਹੈਗਾ, ਉਹ ਮੇਰੇ ਯਾਰ ਦੋਸਤ ਉਹ ਟਾਈਮ ਲਵਾ ਹੀ ਦਿੰਦੇ ਆ।
ਹੁਣ ਹੁਣ ਯਾਰ ਦੋਸਤ ਪਿਆਰੇ ਨੇ, ਮੇਰੇ ਲਈ ਵੀ ਕਦੇ ਟਾਈਮ ਕੱਢ ਲਿਆ ਕਰੋ।
ਓਏ ਯਾਰ ਮੈਨੂੰ ਪਤਾ, ਮੈਨੂੰ ਤੂੰ ਹੀ ਪਿਆਰੀ ਆ ਸਭ ਤੋਂ ਵੱਧ। ਉਹ ਯਾਰ ਉਹਨਾਂ ਲਈ ਵੀ ਟਾਈਮ ਕੱਢਣਾ ਪੈਂਦਾ। ਤੁਸੀਂ ਮੇਰੇ ਨਾਲ ਕੋਈ ਪਿਆਰ ਦੀ ਗੱਲ ਵੀ ਕਰ ਲਿਆ ਕਰੋ, ਸਾਰਾ ਟਾਈਮ ਲੜਦੀ ਰਹਿੰਦੇ ਹੋ।
ਮੈਂ ਲੜਦੀ ਨਹੀਂ, ਤੁਸੀਂ ਮੇਰੇ ਲਈ ਕਦੇ ਟਾਈਮ ਹੀ ਨਹੀਂ ਕੱਢਦੇ। ਕਿੰਨਾ ਟਾਈਮ ਬਾਅਦ ਆਏ ਹੁਣ ਤੁਸੀਂ? ਇਹ ਦੇਖੋ, ਕਦੋਂ ਦੀ ਵੇਟ ਕਰ ਰਹੀ ਹਾਂ ਮੈਂ ਤੁਹਾਡੀ।
ਯਾਰ ਮੈਂ ਦੱਸਿਆ ਤਾਂ ਹੈਗਾ ਯਾਰ, ਮੇਰੇ ਯਾਰ ਦੋਸਤ ਮੈਂ ਉਹਨਾਂ ਨਾਲ ਲੰਘਿਆ ਹੋਇਆ ਸੀ ਕਿਧਰੇ, ਲੱਗ ਗਿਆ ਟਾਈਮ ਕੁਛ, ਮੇਰਾ ਉਧਰ ਫੋਨ ਬੰਦ ਹੋ ਗਿਆ, ਫਿਰ ਉਹ ਨਾਲ ਦੂਜੇ ਦੇ ਫੋਨ, ਯਾਰ ਦੋਸਤ ਤੋਂ ਫੋਨ ਕੀਤਾ, ਫੋਨ ਫੜ ਕੇ।
ਓਏ ਇੱਧਰ ਆ ਕੇ ਬੈਠ। ਓਏ ਆਹ ਦੇਖ ਤੈਨੂੰ ਚੀਜ਼।
ਉਹ ਨਾ ਭਰਾਵਾ, ਉਧਰ ਤਾਂ ਰੰਗ ਕਾਲਾ ਹੋ ਜੂ।
ਕਿਉਂ, ਕੀ ਗੱਲ ਹੈ? ਆ ਜਾ ਇੱਧਰ।
ਨਾ ਨਾ, ਮੈਂ ਤਾਂ ਇਸੇ ਗੱਲੋਂ ਚਾਹ ਵੀ ਛੱਡੀ ਆ ਵੀ ਰੰਗ ਕਾਲਾ ਹੁੰਦਾ।
ਲੈ ਸੱਚੀ, ਤਾਂ ਹੀ ਤਾਂ ਤੂੰ ਚਾਹ ਨਹੀਂ ਪੀਂਦਾ ਹਨਾ?
ਹੋਰ ਆ
ਚਲੋ ਕੋਈ ਨਹੀਂ, ਠੀਕ ਹੈ। ਮੈਨੂੰ ਤੁਸੀਂ ਇਹ ਦੱਸੋ, ਤੁਸੀਂ ਮੈਂ ਕਿਤੇ ਘੁੰਮਣ ਨੂੰ ਦਿਲ ਕਰ ਰਿਹਾ, ਤੁਸੀਂ ਮੈਨੂੰ ਕਿੱਥੇ ਲੈ ਕੇ ਜਾਓਗੇ?
ਹਾਂ ਜਿੱਥੇ ਤੁਸੀਂ ਕਹੋ, ਜਿੱਥੇ ਤੁਹਾਡਾ ਮਨ ਕਰਦਾ ਉੱਥੇ ਲੈ ਜਾਵਾਂਗੇ। ਹੁਕਮ ਕਰੋ ਜਨਾਬ।
ਮੇਰਾ ਫਿਲਹਾਲ ਮੈਂ ਕਦੇ ਬਰਨਾਲੇ ਨਹੀਂ ਗਈ, ਫਿਰ ਮੈਨੂੰ ਬਰਨਾਲੇ ਘੁਮਾ ਕੇ ਲੈ ਕੇ।
ਆਪਾਂ ਇਸ ਸੰਡੇ ਦਾ ਬਣਾ ਲੈਂਦੇ ਪਲਾਨ।
ਕਿਉਂ ਜੱਸ, ਤੈਨੂੰ ਕੀ ਲੱਗਦਾ ਟਿਕੂ ਇਹਦੇ ਤੇ?
ਟਿਕਣੀ ਐ। ਤੈਨੂੰ ਕਿਉਂ ਜੈਲਸੀ ਇੰਨੀ ਹੋਈ ਜਾਂਦੀ ਐ?
ਉਹ ਨਹੀਂ, ਜੈਲਸੀ ਵਾਲੀ ਕੀ ਗੱਲ ਹੈ?
ਤੂੰ ਆਪ ਤਾਂ ਨਹੀਂ ਕਰਨ ਨੂੰ ਫਿਰਦਾ, ਦੇਖੀ
ਉਹ ਮੈਂ ਦੇਖਿਆ ਨਾ ਅੱਜ ਕੱਲ੍ਹ ਦੇ ਐਵੇਂ ਦੇ ਨੇ ਪਿਆਰ।
ਦੇਖੀ। ਪਰ ਅੱਜ ਕੱਲ ਨੂੰ ਐ ਵੀ ਘੱਟ ਟਿਕਦੇ ਨੇ।
ਉਹੀ ਤਾਂ ਗੱਲ ਹੈ, ਮੈਂ ਤਾਂ ਜੈਲਸੀ ਕਿਉਂ ਕਰਨੀ ਹੈ, ਭਾਈਆਂ ਤੋਂ ਜੈਲਸੀ ਕਰੂੰਗਾ।
ਹਾਂ ਹਾਂ, ਅੱਜ ਕੱਲ ਜਿਸਮਾਂ ਨਾਲ ਪਿਆਰ ਹੈ, ਰੂਹਾਂ ਨਾਲ ਨੀ।
ਉਹੀ ਤਾਂ ਗੱਲ ਹੈ।
ਹੂੰ
ਦੇਖ ਰੀਤ, ਸਮਾਂ ਵੀ ਕਹੀ ਜੀ ਚੀਜ਼ ਆ, ਆਪਾਂ ਨੂੰ ਘੰਟਾ ਹੋ ਗਿਆ ਬੈਠੇ ਨੂੰ ਉਰੇ, ਪਤਾ ਨਹੀਂ ਲੱਗਿਆ ਕਦੋਂ ਟਾਈਮ ਲੰਘ ਗਿਆ, ਲੱਗਦਾ ਜਿਵੇਂ ਦੋ ਮਿੰਟ ਹੀ ਹੋਏ ਆ ਜੀ।
ਹੂੰ।
ਸਮਾਂ ਤਾਂ ਠੀਕ ਆ, ਪਰ ਸਮੇਂ ਦੇ ਨਾਲ ਨਾ ਤੁਸੀਂ ਨਾ ਬਦਲ ਜਿਓ।
ਨਹੀਂ, ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ? ਮੇਰਾ ਪਿਆਰ ਇਹੋ ਜਿਹਾ?
ਨਹੀਂ, ਯਕੀਨ ਤਾਂ ਹੈ ਤੁਹਾਡੇ ਤੇ।
ਬਸ ਫਿਰ ਯਕੀਨ ਰੱਖੀ, ਮੈਂ ਨਹੀਂ ਬਦਲਦਾ।
ਆ ਮਣੀ ਕਿਵੇਂ ਆ ਗਿਆ?
ਆਓ ਜੀ, ਕੀ
ਹੋਰ ਮਣੀ, ਕੀ
ਕੀ ਹਾਲ ਹੈ?
ਹਾਲ ਨੇ?
ਹਾਲ ਚਾਲ ਹੈ?
ਵਧੀਆ ਬਈ।
ਠੀਕ ਹੋ?
ਠੀਕ ਆ ਬਈ। ਹੋਰ ਕਿਵੇਂ ਖੜੇ ਸੀ ਅੱਜ ਉਰੇ?
ਬਸ ਵੈਸੇ ਹੀ ਰੀਲਾਂ 'ਚ ਦੇਖਦੇ ਸੀਗੇ, ਇੰਸਟਾਗ੍ਰਾਮ ਚਲਾਈ ਬੈਠੇ ਸੀ।
ਬਸ ਉਹ ਵੀ ਖੜੇ ਤੇ ਵਿਹਲੇ।
ਹੋਰ
ਵਧੀਆ ਬਈ। ਆਪਾਂ ਮਾੜਾ ਜਿਹਾ ਕੰਮ ਚੱਲ ਕੇ ਆਉਣਾ ਇੱਕ ਯਾਰ, ਬਾ ਹੁਣੇ ਆ ਜਾਂਦੇ ਆ।
ਕਿੱਥੇ ਜਾ ਕੇ ਨਾ?
ਚੱਲ ਤੁਸੀਂ ਜਾਇਓ, ਮੈਨੂੰ ਮਾੜਾ ਕੰਮ ਹੈ।
ਆ ਜਾ, ਚੱਲਦੇ ਆ।
ਨਾ ਨਾ, ਜਾਇਓ ਤੁਸੀਂ, ਮੈਂ ਮੈਂ ਖੜਾ ਉਰੇ, ਤੁਸੀਂ ਜਾਇਓ।
ਹਾਂ ਸੱਚ, ਤੂੰ ਖੜ ਇੱਥੇ, ਆਇਆ ਮੈਂ। ਮੈਨੂੰ ਚਾਬੀ ਦੇ ਮੋਟਰਸਾਈਕਲ ਦੀ,
ਚਾਬੀ ਆ ਲੈ,
ਚਾਬੀ ਦੇ।
ਛੇਤੀ ਆ ਜਾਓ।
ਇੱਥੇ ਰਹੀ ਤੂੰ ਫਿਰ, ਬਸ ਅਸੀਂ ਆਉਣ ਜਾਣ ਕਰਦੇ ਆ।
ਮੈਂ ਉਰੀ ਆ ਬਸ। ਬਸ ਮੈਨੂੰ ਮਾੜਾ ਫੋਨ ਆਉਣਾ, ਤੁਸੀਂ ਜਾਇਓ।
ਠੀਕ ਹੈ।
ਚੱਲ ਠੀਕ ਹੈ, ਬਾਕੀ ਮੈਂ ਤੈਨੂੰ ਫੋਨ ਕਰਦਾ, ਜਲਦੀ ਆ ਜਿਓ ਮਾੜਾ ਜਿਹਾ ਛੇਤੀ। ਠੀਕ ਹੈ।
ਠੀਕ ਹੈ।
ਚੱਲ ਹੁਣ ਆਪਾਂ ਚੱਲੀਏ, ਟਾਈਮ ਵੀ ਬਹੁਤ ਹੋ ਗਿਆ ਹਨਾ।
ਹਾਂਜੀ। ਹਾਂਜੀ ਹਾਂਜੀ।
ਨਾਲੇ ਮੇਰੀ ਗੱਲ ਸੁਣ ਲੈ, ਤੂੰ ਹੁਣ ਗੁੱਸਾ ਨਾ ਹੋਇਆ ਕਰ ਮੇਰੇ ਨਾਲ, ਮਾੜੀ ਮਾੜੀ ਗੱਲ ਤੇ ਗੁੱਸਾ ਕਰ ਲਿਆ।
ਹਾਂਜੀ। ਨਹੀਂ ਨਹੀਂ, ਮੈਂ ਨਹੀਂ ਗੁੱਸੇ ਹੁੰਦੀ। ਹੈਲੋ, ਹਾਂਜੀ, ਕੌਣ? ਹਾਂਜੀ, ਬੋਲੋ। ਕੀ ਗੱਲ ਕਰਨੀ ਸੀ ਤੁਸੀਂ? ਨਹੀਂ, ਤੁਸੀਂ ਜੋ ਗੱਲ ਕਰਨੀ ਮੈਂ ਫੋਨ 'ਤੇ ਹੀ ਕਰ ਲਓ। ਜ਼ਰੂਰੀ ਗੱਲ? ਤੁਸੀਂ ਇੱਦਾਂ ਕਰੋ, ਮੈਂ ਇਸ ਟਾਈਮ ਪਾਰਕ 'ਚ ਸੀ, ਤੁਸੀਂ ਪਾਰਕ 'ਚ ਆ ਜਾਓ। ਠੀਕ ਹੈ, ਓਕੇ ਓਕੇ।
ਕਿਵੇਂ ਹੋ ਜੀ?
ਮੈਂ ਤਾਂ ਠੀਕ ਹਾਂ ਜੀ, ਤੁਸੀਂ ਗੱਲ ਦੱਸੋ ਕਿਹੜੀ ਕਰਨੀ ਹੈ?
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਦੱਸੋ ਕੀ ਗੱਲ ਕਰਨੀ ਹੈ?
jaggi ਨਾਲ ਕਿਵੇਂ ਚੱਲਦਾ ਤੁਹਾਡਾ?
jaggi ਨਾਲ ਮੇਰਾ ਵਧੀਆ ਚੱਲਦਾ, ਤੁਸੀਂ ਉਸ ਤੋਂ ਕੀ ਲੈਣਾ?
ਉਹ ਮੈਂ ਤਾਂ ਕੀ ਲੈਣਾ ਹੈ ਜੀ, ਮੈਂ ਤਾਂ ਇਹ ਸੋਚਦਾ ਵੀ ਘਰ ਦੇ ਮੰਨ ਜਾਣਗੇ ਤੁਹਾਡੇ ਵਿਆਹ ਲਈ ਉਹਦੇ।
ਮੰਨੀ ਜਾਣਗੇ, ਦਸ ਕਿੱਲੇ ਆਉਂਦੇ ਨੇ ਉਹਨੂੰ।
ਅੱਛਾ, ਤੁਹਾਨੂੰ ਦਸ ਕਿੱਲੇ ਦੱਸ ਰੱਖਿਆ। ਤੁਸੀਂ ਪਤਾ ਪੁਤਾ ਕਰਿਆ ਉਹਦੇ ਬਾਰੇ ਕੁਛ?
ਪਤਾ ਕਰਨ ਦੀ ਕੀ ਲੋੜ ਆ, ਉਹਨੇ ਮੈਨੂੰ ਸਾਰਾ ਕੁਝ ਦੱਸ ਰੱਖਿਆ।
ਤੁਸੀਂ ਕੁਛ ਵੀ ਨਹੀਂ ਪਤਾ ਕਰਿਆ, ਉਹਨੂੰ ਤਾਂ ਦੋ ਕਿੱਲੇ ਆਉਂਦੇ ਨੇ ਜ਼ਮੀਨ ਦੇ।
ਤੁਸੀਂ ਐਵੇਂ ਹੀ ਨਾ ਬੋਲੋ, ਸਾਡੇ ਵਿੱਚ ਫਿੱਕ ਨਾ ਪਵਾਓ।
ਮੈਂ ਕਿਉਂ ਫਿੱਕ ਪਵਾਉਣੀ ਹੈ? ਉਹਨੇ ਝੂਠ ਬੋਲਿਆ ਤੁਹਾਨੂੰ।
jaggi ਮੈਨੂੰ ਕਦੇ ਝੂਠ ਨਹੀਂ ਬੋਲ ਸਕਦਾ। ਤੁਸੀਂ ਆਪਣੀ ਗੱਲਾਂ ਨਾ ਆਪਣੇ ਕੋਲੇ ਰੱਖੋ, ਫਾਲਤੂ ਮੈਨੂੰ ਬੋਲਣ ਦੀ ਲੋੜ ਨਹੀਂ। ਫਿਰ ਇੱਕ ਵਾਰ jaggi ਨਾਲ ਗੱਲ ਕਰਕੇ ਨਾ ਦੇਖ ਲਾਂ, ਸ਼ਾਇਦ ਉਹ ਸੱਚ ਹੀ ਕਹਿੰਦਾ ਹੋਵੇ। ਫੋਨ ਕਰ ਦਿਓ ਉਹਨਾਂ ਨੂੰ।
ਹੈਲੋ, ਹਾਂਜੀ jaggi, ਤੁਸੀਂ ਕਿੱਥੇ ਹੋ? ਅੱਛਾ, ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨਾ ਚਾਹੁੰਦੀ ਸੀ। ਤੁਸੀਂ ਪਾਪਾ ਨਾਲ ਬਾਅਦ ਵਿੱਚ ਕੰਮ ਤੇ ਚਲ ਜਾਓ, ਪਹਿਲਾਂ ਮੇਰੀ ਗੱਲ ਸੁਣੋ ਆ ਕੇ, ਜ਼ਰੂਰੀ ਗੱਲ ਕਰਨੀ ਹੈ ਮੈਂ ਤੁਹਾਡੇ ਨਾਲ। ਠੀਕ ਹੈ।
ਇਹੋ ਜਿਹੀ ਕੀ ਗੱਲ ਕਰਨੀ ਤੁਸੀਂ ਮੇਰੇ ਨਾਲ? ਫੋਨ ਕਰਕੇ ਬੁਲਾਇਆ ਜਿਹੜਾ। ਬਹਿ ਜਾਓ ਉਰੀ, ਉਰੀ ਬਹਿ ਜਾਓ। ਹਾਂਜੀ, ਕੀ ਮੰਗਾਉਣਾ ਕੁਛ ਖਾਣ ਨੂੰ ਦੱਸ ਦੋ।
ਕੁਛ ਨਹੀਂ ਖਾਣਾ ਹੈਗਾ ਮੈਂ,
ਕਿਉਂ ਖਾਣਾ ਕਿਉਂ ਨਹੀਂ?
ਮੇਰਾ ਮਨ ਨਹੀਂ ਹੈ ਕੁਛ ਵੀ ਖਾਣ ਨੂੰ।
ਲੈ ਦੇਖੋ ਯਾਰ, ਮੈਨੂ ਪੜੋ ਤੁਸੀਂ, ਦੇਖੋ ਇਹਦੇ ਵਿੱਚ ਕੁਛ ਖਾਣ ਨੂੰ ਜਿੰਨੂੰ।
ਯਾਰ ਮੈਂ ਕੁਛ ਨਹੀਂ ਖਾਣਾ, ਮੇਰਾ ਬਿਲਕੁਲ ਮਨ ਨਹੀਂ ਹੈ।
ਯਾਰ ਤੂੰ ਸਾਰਾ ਦਿਨ ਮੱਚੀ ਕਿਉਂ ਰਹਿੰਦੀ ਹੈ?
ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਆਪਣੇ ਘਰ ਦੇ ਨਾਲ ਵਿਆਹ ਬਾਰੇ ਗੱਲ ਕਰੀ?
ਯਾਰ ਮੈਂ ਕਰ ਲੂੰਗਾ ਘਰੇ ਗੱਲ, ਹਜੇ ਟਾਈਮ ਹੀ ਕੀ ਹੋਇਆ।
ਤੁਸੀਂ ਹਰ ਵਾਰ ਇੱਦਾਂ ਹੀ ਕਿਉਂ ਬੋਲਦੇ ਹੋ? ਜਦ ਵੀ ਮੈਂ ਤੁਹਾਡੇ ਨਾਲ ਵਿਆਹ ਦੀ ਗੱਲ ਕਰਦੀ, ਤੁਸੀਂ ਹਰ ਵਾਰ ਇੱਦਾਂ ਹੀ ਬੋਲਦੇ ਹੋ, ਗੱਲ ਟਾਲ ਦਿੰਦੇ ਹੋ।
ਉਹ ਯਾਰ ਤੂੰ ਵੀ ਸਮਝ ਨਾ ਮਜਬੂਰੀ ਨੂੰ, ਆਪਾਂ ਥੋੜੇ ਇੱਕ ਆਪਦੇ ਪੈਰਾਂ ਤੇ ਹੋ ਜਾਈਏ ਯਾਰ, ਵਿਆਹ ਵੀ ਕਰਾ ਲਾਂਗੇ ਯਾਰ। ਕਰ ਲੂੰ ਮੈਂ ਘਰੇ ਗੱਲ, ਕਿੱਡੀ ਕੁ ਗੱਲ ਹੈ।
ਪੈਰਾਂ ਤੇ ਹੋਣ ਨੂੰ ਕੀ ਆ, ਜ਼ਮੀਨ ਤੁਹਾਡੇ ਕੋਲ ਆ, ਸਾਰਾ ਕੁਝ ਤੁਹਾਡੇ ਕੋਲ ਆ।
ਉਹ ਯਾਰ ਜ਼ਮੀਨ ਦੀ, ਯਾਰ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਤੁਸੀਂ ਆਪਣੀ ਗੱਲ ਛੱਡੋ, ਜਿਹੜੀ ਗੱਲ ਪਿੱਛੇ ਮੈਂ ਤੁਹਾਨੂੰ ਬੁਲਾਇਆ ਪਹਿਲਾਂ ਤੁਸੀਂ ਮੇਰੀ ਗੱਲ ਸੁਣੋ।
ਕਰੋ ਜੀ ਕਰੋ, ਪਹਿਲਾਂ ਤੁਸੀਂ ਕਰੋ, ਕੀ ਗੱਲ ਕਰਨੀ ਹੈ?
ਤੁਸੀਂ ਮੈਨੂੰ ਐਡੇ ਵੱਡੇ ਧੋਖੇ 'ਚ ਕਿਉਂ ਰੱਖਿਆ?
ਯਾਰ ਮੈਂ ਕਿਹੜੇ ਧੋਖੇ 'ਚ ਰੱਖ ਲਿਆ, ਦੱਸੀ ਮਾੜਾ ਜਿਹਾ।
ਤੁਸੀਂ ਮੈਨੂੰ ਐਡਾ ਵੱਡਾ ਝੂਠ ਬੋਲਿਆ ਕਿ ਤੁਹਾਡੇ ਕੋਲ ਦਸ ਕਿੱਲੇ ਆਉਂਦੇ ਨੇ।
ਯਾਰ ਮੈਂ ਤੈਨੂੰ ਦੱਸਣੀ ਸੀ ਯਾਰ ਇਹ ਗੱਲ, ਤੈਨੂੰ ਕਿਹਨੇ ਦੱਸੀ ਇਹ ਗੱਲ?
ਕੀ ਦੱਸਣਾ ਸੀ ਤੁਸੀਂ ਮੈਨੂੰ? ਮੈਨੂੰ ਪਤਾ ਲੱਗਿਆ ਕਿ ਤੁਹਾਡੇ ਕੋਲ ਦੋ ਕਿੱਲੇ ਆਉਂਦੇ ਨੇ।
ਯਾਰ ਫਿਰ ਇਹ ਕਿੱਡਾ ਕੁ ਮਸਲਾ ਹੋ ਗਿਆ ਯਾਰ।
ਮਸਲੇ ਦੀ ਗੱਲ ਨਹੀਂ, ਤੁਸੀਂ ਮੈਨੂੰ ਝੂਠ ਕਿਉਂ ਬੋਲਿਆ?
ਆਪਾਂ ਉਹ ਯਾਰ ਮੈਂ ਮੈਂ ਤੈਨੂੰ ਲਾਈਕ ਕਰਦਾ ਸੀ, ਪਸੰਦ ਕਰਦਾ ਸੀ ਯਾਰ, ਫਿਰ ਯਾਰ ਝੂਠ ਤਾਂ ਬੋਲਣਾ ਹੀ ਪੈਂਦਾ ਨਾ।
ਇਸ ਝੂਠ ਬੋਲਣ ਵਾਲੀ ਕੋਈ ਗੱਲ ਨਹੀਂ, ਜੇ ਤੁਸੀਂ ਮੈਨੂੰ ਸਟਾਰਟਿੰਗ ਤੋਂ ਸੱਚ ਦੱਸ ਦੇਣ ਤਾਂ ਅੱਜ ਇਹ ਨੌਬਤ ਨਾ ਆਉਂਦੀ। ਮੈਂ ਬਸ ਅੱਜ ਇਹੀ ਕਹਿਣਾ ਸੀ ਕਿ ਮੈਂ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ ਚਾਹੁੰਦੀ।
ਨੈਣੀ ਅਥਰੂ ਬੁੱਲਾਂ ਤੇ ਹੌਕੇ ਨੇ, ਨੈਣੀ ਅਥਰੂ ਬੁੱਲਾਂ ਤੇ ਹੌਕੇ ਨੇ, ਕਿਆ ਲੇਖਾ ਇਸ਼ਕ ਕਮਾਈਆਂ ਦਾ,
ਯਾਰ ਰੀਤ ਮੇਰੀ ਗੱਲ ਤਾਂ ਸੁਣ।
ਆਹ ਲਓ ਫੜੋ ਆਪਣੀ ਰਿੰਗ।
ਯਾਰ ਤੂੰ ਮੇਰੇ ਨਾਲ ਕਿਉਂ ਖਤਮ ਕਰਕੇ ਆ ਰਹੀ ਹੈ ਸਭ?
ਕਿਆ ਲੇਖਾ ਇਸ਼ਕ ਕਮਾਈਆਂ ਦਾ। ਵਾ ਸੱਜਣਾ ਤੇਰੀ ਖੈਰ ਹੋਵੇ, ਮੁੱਲ ਪਾਇਆ ਮੁਹੱਬਤਾਂ ਪਾਈਆਂ ਦਾ। ਨੈਣੀ ਅਥਰੂ ਬੁੱਲਾਂ ਤੇ ਹੌਕੇ ਨੇ।
ਰੀਤ ਤੂੰ
ਹਾਂ, ਮੈਂ ਥੋੜਾ ਕੰਮ ਆਈ ਸੀ ਇੱਥੇ।
ਤੂੰ ਵੀ ਕਰਦੀ ਸੀ ਇੱਥੇ?
ਕੰਮ ਆਈ ਸੀ ਮੈਂ ਥੋੜਾ ਜਿਹਾ ਇੱਥੇ।
ਆ ਬੈਠ ਗੱਡੀ 'ਚ।
ਨਹੀਂ, ਮੈਂ ਚੱਲ ਜੂਗੀ ਆਪੇ।
ਉਹ ਆ ਜਾ, ਆ ਛੱਡ ਗੁੱਸੇ ਨੂੰ, ਆ ਜਾ।
ਚਲੋ ਠੀਕ ਹੈ, ਫਿਰ ਛੱਡ ਦਿਓ।
ਐਂ ਕਰਦੇ ਹਾਂ, ਉੱਥੇ ਹੀ ਬਹਿ ਜਾਂਦੇ ਹਾਂ, ਉਰੇ ਵਧੀਆ ਖਾਲੀ ਪਿਆ ਟੇਬਲ। ਆਹ ਕਿਹੜੇ ਦਾ ਪਿਆ ਹੈ? ਹੁਣ ਤਾਂ ਚੀਜ਼ ਤਾਂ ਵਧੀਆ ਬਣਾਉਂਦੇ ਨੇ ਪੀਜ਼ਾ ਬਲਾਸਟ ਵਾਲੇ, ਦੇਖਦੇ ਹਾਂ ਅੱਜ। ਚੱਲ ਆਰਡਰ ਤਾਂ ਕਰਤਾ। ਆਹ ਪਤਾ ਨਹੀਂ ਕਿਹੜਾ ਲੱਗ ਰਿਹਾ। ਪਹਿਲਾਂ ਫੋਨ ਤੇ ਲੱਗੇ ਰਹਿੰਦੇ ਨੇ, ਮੇਰਾ ਜਾਨੂ ਮੇਰਾ ਬੁੱਕਾ, ਮਗਰੋਂ ਰੋਣ ਲੱਗ ਜਾਂਦੇ ਨੇ ਜਦੋਂ ਛੱਡ ਜਾਂਦੀਆਂ ਨੇ। ਇਹ ਤਾਂ ਪੌਣਾ ਪੰਜਾਬ ਤਾਂ ਆਸ਼ਕੀ ਨੇ ਮਾਰ ਰੱਖਿਆ। ਮੈਨੂੰ ਲੱਗਦਾ jaggi ਨਾ ਵੀ ਨਹੀਂ ਹੋ ਜੇ ਕਿਤੇ। ਚੱਲ ਆਹ ਇੱਕ ਪਤਾ ਨਹੀਂ ਕਿਹੜਾ, ਇਹ ਤਾਂ jaggi ਹੈ। ਉਹ jaggi, ਓਏ ਕੀ ਹੋਇਆ, ਕੀ ਹੋਇਆ?
ਹਾਂ ਬਈ, ਹਾਂ ਬਈ, ਕੁਛ ਨਹੀਂ ਯਾਰ,
ਐਂ ਲੱਗ ਰਿਹਾ ਰੋਣਾ, ਕੀ ਹੋ ਗਿਆ?
ਕੁਛ ਨਹੀਂ ਹੋਇਆ
ਦੱਸ ਤਾਂ ਸੀ, ਕੋਈ ਗੱਲ ਤਾਂ ਹੋਈ ਹੋਊ। ਐਂ ਕਮਲਿਆਂ ਵਾਂਗੂ ਥੋੜਾ ਰੋਈਦਾ ਹੁੰਦਾ।
ਯਾਰ, ਤੁਹਾਡੀ ਭਾਬੀ ਛੱਡ ਕੇ ਵਗ ਗਈ।
ਕਿਉਂ, ਕੋਈ ਗੱਲ ਵੀ ਹੋਈ ਹੋਊ? ਲੈ ਮੈਨੂੰ ਦੱਸ ਕੀ ਗੱਲ ਹੋਈ ਹੈ?
ਪਤਾ ਨਹੀਂ ਯਾਰ, ਯਾਰ ਉਹੀ ਗੱਲ ਹੋ ਗਈ, ਕਹਿੰਦੀ ਵੀ ਤੈਨੂੰ ਕਿਹੜਾ ਕੋਈ ਜ਼ਮੀਨ ਆਉਂਦੀ ਆ, ਤੈਨੂੰ ਕੀ ਆਉਂਦਾ ਆਉਂਦਾ।
ਕਿਹੜੀ?
ਮੈਂ ਯਾਰ ਅੱਜ ਉਹਦੇ ਨਾਲ ਗੱਲ ਕਰਨੀ ਸੀ, ਮੈਂ ਬਸ ਟਾਈਮ ਹੀ ਨਹੀਂ ਸੀ ਮਿਲ ਰਿਹਾ ਯਾਰ ਮੈਨੂੰ।
ਅੱਛਾ, ਮੈਂ ਤੈਨੂੰ ਕਦੋਂ ਦਾ ਕਹੀ ਜਾਂਦਾ ਵੀ ਭਾਈ ਜੇ ਤੁਸੀਂ ਨੇ ਵਿਆਹ ਕਰਾਉਣਾ ਤਾਂ ਇਹ ਗੱਲਾਂ ਦੱਸ, ਇਹ ਗੱਲਾਂ ਜ਼ਰੂਰੀ ਹੁੰਦੀਆਂ ਨੇ।
ਯਾਰ ਯਾਰ ਉਹ ਇਦਾਂ ਦੀ ਨਹੀਂ ਸੀ, ਉਹਨੂੰ ਪੱਕਾ ਕਿਸੇ ਨੇ ਉਂਗਲਾਂ ਲਾਈਆਂ ਨੇ ਯਾਰ।
ਹੁਣ ਇਹਦਾ ਕੀ ਪਤਾ ਕਿਹੜੇ ਨੇ ਲਾਈਆਂ ਨੇ, ਇਹਦਾ ਪਤਾ ਕਰਨਾ ਪਊਗਾ। ਤੇ ਤੈਨੂੰ ਪਹਿਲਾਂ ਵੀ ਬਥੇਰਾ ਸਮਝਾਇਆ ਸੀਗਾ, ਉਹਦੇ ਕਿਹੜਾ ਮੰਨੀ ਆ। ਆ ਜਾ ਚੱਲ ਆਪਾਂ ਪਾਰਕ 'ਚ ਚੱਲਦੇ ਹਾਂ, ਉੱਥੇ ਜਾ ਕੇ ਨਾਲੇ ਆਪਣਾ ਮੂਡ ਠੀਕ ਹੋ ਜੂ।
ਯਾਰ ਮੇਰੇ ਮੈਨੂੰ ਉੱਥੇ ਜਾ ਕੇ ਫੇਰ ਯਾਦ ਆ ਜਾਊਗੀ ਯਾਰ ਉਹ, ਮੈਂ ਨਹੀਂ ਜਾਣਾ
ਆ ਜਾ। ਨਹੀਂ ਆਉਂਦੀ, ਨਹੀਂ ਆਉਂਦੀ, ਅੱਜ ਆਪਾਂ ਉੱਥੇ ਬਹਿ ਕੇ ਗੱਲਾਂ ਕਰਦੇ ਹਾਂ। ਆਪਾਂ ਨਹੀਂ ਬੌਲਿਆਂ ਵਾਲੀਆਂ ਗੱਲਾਂ ਕਰਿਆ ਕਰਦੇ, ਉਹ ਨਹੀਂ ਮਰਿਆ ਕਰਦੇ ਠੀਕ ਗੱਲਾਂ। ਉਹ ਚੱਲ ਏਦਾਂ ਨਹੀਂ ਮਨ ਹੌਲਾ ਕਰਿਆ ਕਰਦੇ।
ਯਾਰ, ਤੂੰ ਮੈਨੂੰ ਲੈ ਤਾਂ ਆਇਆ ਯਾਰ ਉਹਨੇ, ਤੈਨੂੰ ਪਤਾ ਤਾਂ ਹੈਗਾ ਮੇਰਾ ਮਨ ਕਿੱਥੇ ਹੈ
ਉਹ ਨਹੀਂ ਹੁੰਦਾ, ਅੱਜ ਆਪਾਂ ਉੱਥੇ ਬਹਿ
ਯਾਰ।
ਓਏ। ਉਹ ਭਾਬੀ ਨਹੀਂ ਬੈਠੀ, ਦੇਖਤਾ ਸੀ ਉਹ ਰੀਤ ਤੇ ਆ।
ਬਸ ਯਾਰ, ਓਏ ਯਾਰ ਛੱਡ ਕੇ ਮੈਨੂੰ ਗਈ ਆ, ਤੋਂ ਭੁਲੇਖੇ ਤੈਨੂੰ ਪੈ ਰਹੇ ਨੇ। ਓਏ ਹਾਂ ਓਏ, ਆ ਜਾ ਚੱਲ ਦੇਖੀਏ ਕਿਹੜੇ ਨਾਲ ਬੈਠੀ ਹੈ।
ਉਹ ਦੇਖ, ਆ ਜਾ। ਆ ਕਿਹੜਾ ਬੈਠਾ
ਰੀਤ ਤੂੰ ਉਰੇ ਕੀ ਕਰਦੀ ਐ ਇਹਦੇ ਨਾਲ ਬੈਠੀ?
ਮਣੀ ਤੂੰ?
ਹੋਰ ਘਰੇ ਠੀਕ ਹੈ ਸਭ?
ਸਭ ਵਧੀਆ ਬਈ, ਵਧੀਆ।
ਓਏ ਯਾਰ ਇੱਕ ਗੱਲ ਹੈਗੀ ਐ, ਤੇਰੇ ਨਾਲੋਂ ਤਾਂ jaggi ਵਧੀਆ ਰਿਹਾ।
ਕਿਵੇਂ? ਉਹ ਕਿਵੇਂ ਬਈ?
ਦੇਖ ਲੈ ਤੂੰ ਉਹਦੇ ਪਿੱਛੇ ਦੋ ਸਾਲ ਖਰਾਬ ਕਰਤੇ, ਉਹਨੇ ਚਾਰ ਦਿਨਾਂ 'ਚ ਫਸਾ ਲਈ ਉਹ।
ਹਾਂ ਬਈ। ਬਈ ਤੈਨੂੰ ਕਿਹਾ ਤਾਂ ਹੈਗਾ ਸੀ ਯਾਰ ਕਰੀ ਗੱਲ, ਤੂੰ ਕਿਹੜਾ ਗੱਲ ਕਰੀ ਆ ਬਈ।
ਓਏ ਯਾਰ ਤੂੰ ਉਹਨੂੰ ਦੱਸਿਆ ਹੀ ਨਹੀਂ ਕਦੇ, ਫਿਰ
ਬਈ ਫਿਰ ਰਾਹ ਹੀ ਨਹੀਂ ਦਿੱਤਾ ਉਹਨੇ ਕਦੇ ਮੈਨੂੰ।
ਕਦੇ ਗੱਲ ਹੀ ਨਹੀਂ ਕਰੀ ਉਹਦੇ ਨਾਲ।
ਬਈ ਤੂੰ ਤੇ- ਤੈਨੂੰ ਕਿਹਾ ਤਾਂ ਹੈਗਾ ਸੀ ਗੱਲ ਕਰੀ ਬਈ, ਤੂੰ ਨੀ ਕੋਈ ਗੱਲ ਨਹੀਂ ਦੱਸਿਆ ਮੈਨੂੰ।
ਚੱਲ ਦੇਖ ਲੈਂਦੇ ਹਾਂ ਹੁਣ ਕੀ ਹੈ, ਹੁਣ ਕਰਕੇ ਦੇਖ ਲੈਂਦੇ ਹਾਂ ਗੱਲ ਦੀ ਕਿੱਡੀ ਕੁ ਗੱਲ ਹੈ।
ਦੇਖ ਲਾ ਬਈ ਜੇ ਬਣਦੀ ਹੈ ਗੱਲ ਯਾਰ।
ਆਪਾਂ ਕਰਕੇ ਦੇਖ ਲੈਨੇ ਆ ਵੀ ਤੇਰੇ 'ਚ ਕੀ ਘਾਟ ਹੈ। ਹੈ
ਆ ਦੇਖ ਲੈ ਕੇ ਗੱਲ ਆ, ਮੈਨੂੰ ਤਾਂ ਦੋ ਸਾਲ ਹੋ ਗਏ ਬਈ ਪਿੱਛੇ ਲੱਗੇ।
ਕੋਈ ਗੱਲ ਨਹੀਂ, ਆਪਾਂ ਗੱਲ ਕਰਕੇ ਦੇਖ ਲੈਨੇ ਆ ਜੇ ਬਣਦੀ ਹੈ ਗੱਲ ਬਈ।
ਹਾਂ, ਮੈਨੂੰ ਦੱਸਿਓ ਬਾਈ ਜ਼ਰੂਰ।
ਤੇ ਹੋਣ ਵਾਲੀ ਕੀ ਗੱਲ ਹੈ? ਮੇਰੀ ਗੱਲ ਤਾਂ ਸੁਣ ਲਓ ਇੱਕ।
ਹੁਣ ਹੋਰ ਕੀ ਰਹਿ ਗਿਆ ਦੱਸਣ ਨੂੰ?
ਮੈਂ ਤਾਂ ਤੁਹਾਡੇ ਨਾਲ ਮਨੀ ਬਾਰੇ ਗੱਲ ਕਰਨ ਆਇਆ ਸੀਗਾ।
ਕਿਹੜਾ ਮਣੀ?
ਉਹੀ ਜਿਹੜਾ ਤੁਹਾਡਾ ਕਲਾਸਮੇਟ ਸੀ। ਤੁਹਾਨੂੰ ਪਤਾ ਹੈ ਕਿੰਨੇ ਟਾਈਮ ਤੋਂ ਤੁਹਾਨੂੰ ਪਿਆਰ ਕਰਦਾ ਉਹ?
ਬਸ ਕਰ, ਰਹਿਣ ਦੇ, ਝੂਠ ਨਾ ਬੋਲ। ਪਹਿਲਾਂ ਤੂੰ ਜੱਗੀ ਬਾਰੇ ਝੂਠ ਬੋਲ ਰਿਹਾ ਸੀ, ਹੁਣ ਤੂੰ ਮਣੀ ਬਾਰੇ ਝੂਠ ਬੋਲ ਰਿਹਾ।
ਮੈਂ ਝੂਠ ਬੋਲ ਕੇ ਕੀ ਲੈਣਾ ਹੈ?
ਜੇ ਮੈਨੂੰ ਉਹ ਇੰਨਾ ਹੀ ਪਿਆਰ ਕਰਦਾ ਨਾ, ਤਾਂ ਮੈਨੂੰ ਖੁਦ ਆ ਕੇ ਦੱਸ।
ਰੀਤ, ਤੂੰ ਉੱਥੇ ਮੈਨੂੰ ਇਕੱਲੇ ਨੂੰ ਛੱਡ ਕੇ ਆਪ ਤੂੰ ਇਹਦੇ ਕਿਹਦੇ ਨਾਲ ਬੈਠੀ ਹੈਗੀ? ਕੌਣ ਹੈ, ਕੀ ਲੱਗਦਾ ਤੇਰਾ?
ਤੁਸੀਂ ਜੋ ਸੋਚਦੇ ਨਾ, ਇਹੋ ਜਿਹਾ ਕੁਛ ਨਹੀਂ।
ਮੈਂ ਕੁਝ ਵੀ ਸੋਚਿਆ ਨਹੀਂ, ਮੈਂ ਆਪਦੇ ਅੱਖੀ ਵੇਖਿਆ ਜਿਵੇਂ ਤੁਸੀਂ ਇੱਕ ਦੂਜੇ ਦਾ ਹੱਥ ਫੜੀ ਬੈਠੇ ਸੀ।
ਬਸ ਜੱਗੀ, ਬਹੁਤ ਹੋ ਗਿਆ, ਬਹੁਤ ਤੁਸੀਂ ਬੋਲ ਲਏ, ਬਹੁਤ ਮੈਂ ਸੁਣ ਲਿਆ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਮੈਂ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ ਚਾਹੁੰਦੀ, ਹੁਣ ਵੀ ਇਹੀ ਕਹਿ ਰਹੀ ਹਾਂ।
ਯਾਰ ਇਹਦੇ ਨਾਲ ਕਿਉਂ ਰੱਖਿਆ ਹੈ? ਰੀਤ, ਧੋਖੇਬਾਜ਼ ਤੂੰ ਮੈਨੂੰ ਕਹਿੰਦੀ ਸੀ, ਧੋਖੇਬਾਜ਼ ਤਾਂ ਤੂੰ ਆਪ ਹੈਂਗੀ। ਇੱਕ ਨਿੱਕੀ ਜੀ ਗੱਲ ਪਿੱਛੇ ਤੂੰ ਮੈਨੂੰ ਛੱਡਤਾ ਤੇ ਆਪ ਤੂੰ ਇਹਦੇ ਨਾਲ ਬੈਠੀ ਹੈ। ਰੀਤ, ਹੁਣ ਮੈਂ ਤੈਨੂੰ ਕੀ ਇਹ ਬੋਲਾਂ?
ਜੇ ਬੋਲਣ ਲਈ ਤੁਹਾਡੇ ਕੋਲ ਕੁਝ ਹੋਊਗਾ ਤਦ ਹੀ ਤੁਸੀਂ ਬੋਲੋਗੇ ਨਾ।
ਮਣੀ, ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ ਯਾਰ, ਤੂੰ ਯਾਰੀ 'ਚ ਗਦਾਰੀ ਕੀਤੀ ਹੈ।
ਗਦਾਰ ਮੈਂ ਨਹੀਂ ਬਾਈ, ਗਦਾਰ ਤਾਂ ਉਹ ਤੁਹਾਡਾ ਯਾਰ ਅਮਨ ਆ।
ਕਿਉਂ, ਅਮਨ ਨੇ ਕੀ ਗਦਾਰੀ ਕਰਤੀ ਬਈ?
ਉਹਨੇ ਕੀ ਕੀਤਾ?
ਅਮਨ ਨੂੰ ਜਾ ਕੇ ਪੁੱਛਿਓ ਬਾਈ।
ਅਮਨ ਤਾਂ ਇਹੋ ਜਿਹਾ ਕੰਮ ਹੀ ਨਹੀਂ ਕਰ ਸਕਦਾ।
ਤੁਸੀਂ ਉਹਦੇ ਨਾਲ ਜਾ ਕੇ ਗੱਲ ਤਾਂ ਕਰੋ, ਤੁਹਾਨੂੰ ਫੇਰ ਪਤਾ ਲੱਗੂ ਅਸਲ ਸੱਚਾਈ ਕੀ ਹੈ।
ਯਾਰ ਹੁਣ ਆਪਾਂ ਇਹਨਾਂ ਨੂੰ ਵੀ ਕੀ ਕਹੀਏ, ਆਪਣਾ ਯਾਰ ਗਦਾਰ ਨਿਕਲਿਆ ਜਿਹਨੂੰ ਆਪਾਂ ਨਾਲ ਬਿਠਾ ਕੇ ਰੋਟੀ ਖਵਾਈ।
ਚੱਲ ਯਾਰ, ਕਿੱਥੇ ਇਹਨਾਂ ਦੇ ਮੂੰਹ ਲੱਗਣਾ।
ਚੱਲ ਯਾਰ, ਕਿੱਥੇ ਇਹਨਾਂ ਦੇ ਮੂੰਹ।